ਚੱਲ।
ਹਾਏ ਮੁਰਗਾ ਬੋਲਿਆ ਮੈਂ ਉੱਠ ਖੜ੍ਹੀ ਵੇ, ਵੱਜੇ 3:30 ਜਦੋਂ ਦੇਖੀ ਘੜੀ ਵੇ। ਹਾਏ ਬਾਲੀ ਚੁੱਲ੍ਹੇ ਅੱਗ ਤੇ ਮੈਂ ਚਾਹ ਧਰੀ ਵੇ, ਗੁੰਨ੍ਹਿਆ ਮੈਂ ਆਟਾ ਪੂਰਾ ਤਿੰਨ ਧੜੀ ਵੇ। ਹਾਏ ਫੇਰ ਮੱਝੀਆਂ ਨੂੰ ਪੱਠੇ ਪਾਏ ਸੋਹਣਿਆ ਵੇ, ਪੱਠੇ ਪਾਏ ਸੋਹਣਿਆ।
ਓ ਕਾਹਦੇ ਮੁਕਲਾਵੇ ਸਾਡੇ ਆਏ ਸੋਹਣਿਆ, ਕਾਹਦੇ ਮੁਕਲਾਵੇ ਸਾਡੇ ਆਏ ਸੋਹਣਿਆ।
ਅੱਗੇ ਲਿਖਦੀ ਆ, ਵੇ ਹੋਇਆ ਜਦੋਂ ਦਿਨ ਦਾ ਚੜ੍ਹਾ ਚੰਨ ਵੇ, ਹਾਏ ਚਾਟੀ ਚ ਮਧਾਣੀ ਦਿੱਤੀ
ਪਾ ਚੰਨ ਵੇ।
ਹਾਏ ਦਿਲ ਚ ਬਥੇਰੇ ਸੀਗੇ
ਚਾਅ ਚੰਨ ਵੇ।
ਵੇ ਚੱਲਦੀ ਨਾ ਇੱਥੇ ਸਾਡੀ
ਵਾ ਚੰਨ ਵੇ।
ਵੇ ਅਸੀਂ ਤੇਰੇ ਘਰ ਚ ਪਰਾਏ ਸੋਹਣਿਆ ਵੇ, ਪਰਾਏ ਸੋਹਣਿਆ।
ਕਾਹਦੇ ਮੁਕਲਾਵੇ ਸਾਡੇ ਆਏ ਸੋਹਣਿਆ, ਕਾਹਦੇ ਮੁਕਲਾਵੇ ਸਾਡੇ ਆਏ ਸੋਹਣਿਆ।
ਹੋਏ ਵੇ ਫੇਰ ਧੋਤੀ ਲੀੜਿਆਂ ਦੀ। ਯਾਰ ਰੌਲਾ ਕਾਹਤੋਂ ਪਾਉਣ ਡਿਆ?
ਤੈਨੂੰ ਭੁੱਲ ਗਿਆ।
ਹਾਏ ਵੇ ਫੇਰ ਧੋਤੀ ਲੀੜਿਆਂ ਦੀ ਪੂਰੀ ਪੰਡ ਵੇ, ਹਾਲੇ ਤੱਕ ਦੁਖੀ ਜਾਂਦਾ
ਅੰਗ ਅੰਗ ਵੇ।
ਵੇ ਹਾਲੇ ਤੇਰੀ ਮਾਂ ਦੇ ਅਸੀਂ ਨਾਪਸੰਦ ਵੇ। ਕਹਿੰਦੀ ਸਹੁਰੇ ਮੁੰਡੇ ਨੂੰ ਮਿਲਣ
ਲੰਘ ਵੇ।
ਨਾ ਕੋਈ ਸਾਨੂੰ ਹੱਸ ਕੇ ਬੁਲਾਏ ਸੋਹਣਿਆ ਵੇ, ਬੁਲਾਏ
ਸੋਹਣਿਆ। ਕਾਹਦੇ ਮੁਕਲਾਵੇ ਸਾਡੇ ਆਏ ਸੋਹਣਿਆ।
ਵੇ ਤੇਰਾ ਕੀ ਪ੍ਰੋਗਰਾਮ।
ਉਹ ਥੋੜਾ ਦੋ ਵਾਰੀ ਤੇ ਬੋਲਣਾ ਕਰ।
ਵੇ ਤੇਰਾ ਕੀ ਪ੍ਰੋਗਰਾਮ ਵੇ ਘਰ ਆਉਣ ਦਾ, ਵੇ ਆ ਕੇ ਲੰਘ ਚੱਲਿਆ
ਮਹੀਨਾ ਸੌਣ ਦਾ।
ਵੇ ਓਏ ਵੇਲਾ ਹੁੰਦਾ ਈ ਪਹਿਨਣ ਹੰਢਾਉਣ ਦਾ, ਵੇ ਮਿਲਦਾ ਨਾ ਟਾਈਮ ਮੈਨੂੰ
ਸਿਰ ਵਾਹੁਣ ਦਾ।
ਵੇ 18 18 ਭਈਏ ਖੇਤ ਲਾਏ ਸੋਹਣਿਆ ਵੇ, ਖੇਤ ਲਾਏ ਸੋਹਣਿਆ।
ਓ ਕਾਹਦੇ ਮੁਕਲਾਵੇ ਸਾਡੇ ਆਏ ਸੋਹਣਿਆ, ਵੇ ਕਾਹਦੇ ਮੁਕਲਾਵੇ ਸਾਡੇ ਆਏ ਸੋਹਣਿਆ।
ਲਾਸਟ ਤੇ ਕੀ ਲਿਖਦੀ, ਐਂਡ ਤੇ ਆ ਕੇ, ਐਂਡ ਤੇ ਆ ਕੇ। ਕੀ ਬਕਵਾਸ ਨਹੀਂ
ਭਾਜੀ, ਸੌਰੀ।
ਐਂਡ ਤੇ ਆ ਕੇ ਲਿਖਦੀ ਆ, ਵੇ ਹਾਰ ਕੇ ਮੈਂ ਖੱਤ ਤੈਨੂੰ ਪਾਉਣ ਲੱਗੀ ਆਂ, ਵੇ ਸੁਣੀ ਬਾਂਹ ਸੁਣਾਉਣ ਓਏ ਥੱਕ ਟੁੱਟ ਗਈ ਵੇ ਮੰਜਾ
ਵਾਲਿਆ ਵੇ ਲੱਗੀ ਆਂ। ਡਾਹੁਣ ਲੱਗੀ ਆਂ।
ਵੇ ਵੱਜ ਗਏ 11 ਹੁਣ
ਸੌਣ ਲੱਗੀ ਆਂ।
ਵੇ ਵੱਜ
ਗਏ 11 ਹੁਣ ਸੌਣ ਲੱਗੀ ਆਂ।
ਵੇ ਲੱਖੀਂ ਨਾ ਇਹ ਜੋਬਨ ਥਿਆਏ
ਸੋਹਣਿਆ ਵੇ ਥਿਆਏ ਸੋਹਣਿਆ, ਕਾਹਦੇ ਮੁਕਲਾਵੇ ਸਾਡੇ ਆਏ ਸੋਹਣਿਆ।
100-100 ਦਿਹਾੜੀ ਦਾ।
ਕਾਹਦੇ ਮੁਕਲਾਵੇ ਸਾਡੇ ਆਏ ਸੋਹਣਿਆ।
ਨਹੀਂ, ਗਲਾ ਨਹੀਂ ਨਾ ਕੰਮ ਕਰਦਾ।
ਨਹੀਂ, ਅਸੀਂ ਤੇ ਚੁੱਕਦੇ ਆਂ।